ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਸਕਰੀਨ ਦੇ ਉੱਤੇ ਤੁਹਾਨੂੰ ਮਾਤਾ ਦਿਖਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮਾਤਾ ਜਿਹੜੀ ਕਿ ਦੇਵੀ ਦੇਵਤਿਆਂ ਦੀ ਪੂਜਾ ਕਰਦੀ ਆ, ਘਰ ਦੇ ਵਿੱਚ ਚੌਂਕੀ ਲਾਉਂਦੀ ਆ ਤੇ ਇਸ ਤੋਂ ਇਲਾਵਾ ਜਿਹੜੇ ਕਿ ਹੋਰ ਲੋਕ ਨੇ ਇਸ ਮਾਤਾ ਦੇ ਜਿਹੜੇ ਕਿ ਡੇਰੇ ਦੇ ਵਿੱਚ ਆਉਂਦੇ ਨੇ ਤੇ ਇੱਥੇ ਚੌਂਕੀ ਭਰਦੇ ਨੇ, ਕਿਉਂਕਿ ਇਹ ਮਾਤਾ ਬਹੁਤ ਦਾਅਵੇ ਕਰਦੀ ਹੈ। ਕਹਿੰਦੀ ਇੱਕ ਅਸੀਂ ਅਧਰੰਗ ਵਾਲਾ ਮਰੀਜ਼ ਵੀ ਠੀਕ ਕੀਤਾ ਜੀ। ਇੱਕ ਵੀਡੀਓ ਜੀ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇਹ ਕਹਿੰਦੀ ਹੈ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਇਹ ਬੰਦਾ ਪੈਰਾਲਾਈਜ਼ ਆ, ਪਰ ਮੇਰੇ ਤਾਂ ਦਰਬਾਰ 'ਚ ਕਹਿੰਦੀ ਇਹ ਤੁਰ ਕੇ ਆਇਆ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਤਾਂ ਇਹ ਵੀ ਜਿਹੜਾ ਕਿ ਦਾਅਵੇ ਜੀ ਕੀਤੇ ਜਾਂਦੇ ਕਿ ਅਸੀਂ ਠੀਕ ਠਾਕ ਕਰਦੇ ਹਾਂ, ਲੋਕਾਂ ਦੇ ਮਸਲੇ ਹੱਲ ਕਰਦੇ ਹਾਂ। ਤਾਂ ਕਾਫੀ ਜਿਹੜੀ ਕਿ ਇਸ ਮਾਤਾ ਦੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਤੁਸੀਂ ਹੁਣ ਤੱਕ ਇਸ ਮਾਤਾ ਦੀਆਂ ਚੌਂਕੀ ਲਾਉਂਦਿਆਂ ਦੀ ਵੀਡੀਓਜ਼ ਦੇਖੀਆਂ ਹੋਣਗੀਆਂ ਕਿ ਕਿਵੇਂ ਦਰਬਾਰ ਦੇ ਵਿੱਚ ਚੌਂਕੀ ਲਾਉਂਦੀ ਆ ਤੇ ਲੋਕ ਆਉਂਦੇ ਨੇ, ਤਾਂ ਲੋਕਾਂ ਵੀ ਚੌਂਕੀ ਭਰਦੇ ਸਮੇਂ ਜਿਹੜਾ ਕਿ ਸਿਰ ਘੁਮਾਉਣ ਲੱਗ ਜਾਂਦੇ ਨੇ। ਜਨਾਨੀਆਂ ਜਿਹੜੀ ਕਿ ਆਉਂਦੀਆਂ ਨੇ ਕਾਫੀ ਜਿਹੜੇ ਕਿ ਇਸ ਨੂੰ ਤਵੱਜੋ ਦਿੰਦੀਆਂ ਨੇ। ਪਰ ਜਿਹੜੀ ਵੀਡੀਓ ਤੁਹਾਨੂੰ ਅਸੀਂ ਇਸ ਦੀ ਹੁਣ ਦਿਖਾਉਣ ਜਾ ਰਹੇ ਹਾਂ, ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਮਾਤਾ ਜਿੱਥੇ ਲੋਕਾਂ ਦੇ ਮਸਲੇ ਠੀਕ ਹੱਲ ਕਰਨ ਦੀ ਗੱਲ ਕਰਦੀ ਹੈ, ਉੱਥੇ ਦੂਜੇ ਪਾਸੇ ਇਹ ਗਾਣਿਆਂ ਦੇ ਉੱਤੇ ਰੀਲਾਂ ਵੀ ਬਣਾਉਂਦੀ ਹੈ। ਜੀ ਹਾਂ, ਇੰਸਟਾਗ੍ਰਾਮ ਦੇ ਉੱਤੇ ਇਹ ਮਾਤਾ ਗਾਣਿਆਂ ਦੇ ਉੱਤੇ ਰੀਲਾਂ ਬਣਾ ਕੇ ਪਾਉਂਦੀ ਹੈ ਤੇ ਤਾਂ ਵੀ ਇਹ ਕਾਫੀ ਚਰਚਾ ਦੇ ਵਿੱਚ ਆਈ ਹੋਈ ਹੈ। ਹੁਣ ਤੱਕ ਤੁਸੀਂ ਪਖੰਡਬਾਜ਼ ਦੀਆਂ ਤੇ ਹੋਰ ਅਨੇਕਾਂ ਵੀਡੀਓਜ਼ ਦੇਖ ਲਈਆਂ ਤੇ ਇਸ ਮਾਤਾ ਵੱਲੋਂ ਲਾਈ ਹੋਈ ਚੌਂਕੀ ਦੀਆਂ ਵੀਡੀਓਜ਼ ਦੇਖ ਲਈਆਂ, ਤਾਂ ਫਿਰ ਗਾਣੇ ਦੇ ਉੱਤੇ ਕਿਸ ਤਰੀਕੇ ਦੇ ਸਟੈਪ ਕੀਤੇ ਜਾ ਰਹੇ ਨੇ, ਨਜ਼ਰ ਫਿਰ ਇਸ ਵੀਡੀਓ ਤੋਂ ਵੀ ਮਾਰ ਲਓ ਕੁਝ ਕੁ ਸੈਕਿੰਡ ਦੀ।
ਜੇ ਤੂੰ ਜਾਨ ਮੇਰੀ ਲੈਣਾ ਮੰਗਦੀ।
ਸੋ ਤੁਸੀਂ ਵੀਡੀਓ ਦੇਖ ਹੀ ਲਈ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਹ ਜਿਹੜੀ ਮਾਤਾ ਹਮੇਸ਼ਾ ਹੀ ਜਿਹੜੇ ਕਿ ਆਪਣੇ ਵਾਲ ਖੋਲ ਕੇ ਜਟਾਵਾਂ ਜਿਹੇ ਦਿਖਾ ਕੇ ਇਸ ਦੇ ਵੱਲੋਂ ਜਿਹੜਾ ਕਿ ਆਪਣੇ ਘਰ ਦੇ ਵਿੱਚ ਜਾਂ ਫਿਰ ਡੇਰੇ ਦੇ ਵਿੱਚ ਚੌਂਕੀ ਲਾਈ ਜਾਂਦੀ ਹੈ। ਤੇ ਇਹ ਸੋਹਣੀ ਸੁਨੱਖੀ ਮਾਤਾ ਕਾਫੀ ਚਰਚਾ ਦੇ ਵਿੱਚ ਸੀ, ਕਿਉਂਕਿ ਇਸ ਦੇ ਡੇਰੇ ਦੇ ਵਿੱਚ ਲੋਕਾਂ ਦੀ ਕਾਫੀ ਭੀੜ ਵੀ ਦੇਖਣ ਨੂੰ ਮਿਲਦੀ ਹੈ। ਬੜੀ ਦੂਰੋਂ ਦੂਰੋਂ ਲੋਕ ਜਿਹੜੇ ਕਿ ਇਸ ਦੇ ਡੇਰੇ ਦੇ ਵਿੱਚ ਆਉਂਦੇ ਨੇ। ਪਰ ਹੁਣ ਇੰਸਟਾਗ੍ਰਾਮ ਦੇ ਉੱਤੇ ਇਹ ਮਾਤਾ ਭਾਈ ਰੀਲਾਂ ਵੀ ਬਣਾਉਂਦੀ ਆ। ਜ਼ਰੂਰੀ ਨਹੀਂ ਵੀ ਤੁਹਾਡੇ ਮਸਲੇ ਹੀ ਹੱਲ ਹੁੰਦੇ ਨੇ ਜਾਂ ਮਾਤਾ ਦੇਵੀ ਦੇਵਤੇ ਨੂੰ ਪੂਜਦੀ ਆ, ਆਹ ਕੰਮ ਵੀ ਨਾਲੋਂ ਨਾਲ ਤੋਰਿਆ ਹੋਇਆ। ਇੱਕ ਪਾਸੇ ਤਾਂ ਕਹੀ ਜਾਂਦਾ ਕਿ ਅਸੀਂ ਧਰਮ ਦੇ ਨਾਲ ਜੁੜੇ ਹੋਏ ਹਾਂ, ਪਰ ਦੂਜੇ ਪਾਸੇ ਅਜਿਹੇ ਕੰਮ ਕਰਨਾ, ਫਿਰ ਕਹਿੰਦੇ ਨੇ ਸਾਡੀ ਨਿੱਜੀ ਜ਼ਿੰਦਗੀ ਆ, ਫਿਰ ਨਿੱਜੀ ਜ਼ਿੰਦਗੀ ਦਾ ਜਿਹੜਾ ਕਿ ਸਵਾਲ ਖੜਾ ਹੋ ਜਾਂਦਾ। ਬਾਕੀ ਤੁਹਾਡਾ ਅਜਿਹੇ ਪਖੰਡੀਆਂ ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਲੋਕ ਨੇ ਜਾਂ ਮਾਤਾ ਨੇ ਜਾਂ ਬਾਬੇ ਨੇ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੀ ਰਾਏ ਜ਼ਰੂਰ ਦੱਸਿਓ। Bureau report, Chankata news.